ਸਤਿਗੁਰਾਂ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਗੁਪਤਸਰ ਦੀ ਧਰਤੀ ਤੇ।
ਸੱਤ ਪੋਹ ਵਾਲੇ ਦਿਨ
ਤੇ ਪਹਿਲਾਂ ਆ ਕੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ।
ਸਰਸਾ ਨੂੰ ਪਾਰ ਕੀਤਾ ਹੈ।
ਤੇ ਦੇਖੋ ਜੀ ਵਾਹਿਗੁਰੂ, ਜਿਸ ਵਣ ਦੇ ਦਰਖਤ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ।
ਗੁਰੂ ਕੇ ਮਹਿਲ ਭਾਈ ਮਨੀ ਸਿੰਘ ਦੇ ਨਾਲ
ਤੁਹਾਨੂੰ ਦਿਖਾਉਂਦੇ ਹਾਂ ਵਾਹਿਗੁਰੂ ਉਧਰ ਤੇ ਪਰਿਕਰਮਾ ਕਰਦੇ ਆ।
ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਕਲਗੀਆਂ ਵਾਲੇ ਪਾਤਸ਼ਾਹ ਚਾਰੀ ਸਿੰਘ ਇਹ ਚਮਕੌਰ ਦੀ ਗੜੀ ਵੱਲ ਚਲੇ ਗਏ ਨੇ।
ਵਾਹਿਗੁਰੂ, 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 ਵਾਹਿਗੁਰੂ,
ਮੇਰੇ ਪਾਤਸ਼ਾਹ ਦੇ ਦੋ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਬਿਰਧ ਮਾਤਾ ਜਗਤ ਮਾਤਾ, ਮਾਤਾ ਗੁਜਰ ਕੌਰ, ਇਹ ਸਰਸਾ ਨੂੰ ਪਾਰ ਕਰਕੇ ਤੁਰੇ ਜਾਂਦੇ ਆ, ਬਿਖਰੇ ਪੈਂਦੇ ਨੇ।
ਵਾਹਿਗੁਰੂ, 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 ਵਾਹਿਗੁਰੂ ਜੀ। ਕਰੋ ਦਰਸ਼ਨ ਗੁਰੂ ਘਰ ਦੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਦੀਵਾ ਜਗਦਾ ਵੇਖਿਆ ਕਿ ਜਾ ਕੇ ਕੁੰਬੇ ਮਾਸ਼ਕੀ ਦੀ ਝੁੱਗੀ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਕੁੰਬੇ ਮਾਸ਼ਕੀ ਦੀ ਝੁੱਗੀ ਵਿੱਚ ਮੇਰੇ ਸਤਿਗੁਰਾਂ ਦਾ ਪਰਿਵਾਰ ਜਾ ਕੇ ਪਤਾ ਲੱਗ ਗਿਆ ਸਤਿਗੁਰਾਂ ਦਾ ਪਰਿਵਾਰ ਵਿਛੜ ਗਿਆ।
ਸਤਨਾਮ, ਸਤਨਾਮ, ਸਤਨਾਮ ਜੀ। ਵਾਹਿਗੁਰੂ, ਵਾਹਿਗੁਰੂ,
ਜਦੋਂ ਜਾ ਕੇ ਕੁੰਬੇ ਮਾਸ਼ਕੀ ਦੀ ਝੁੱਗੀ ਵਿੱਚ ਪਹੁੰਚੇ ਨੇ, ਕੁੰਬੇ ਮਾਸ਼ਕੀ ਨੇ ਪੁੱਛਿਆ, ਇਹ ਨਾਮ
ਵਾਹਿਗੁਰੂ, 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 ਵਾਹਿਗੁਰੂ ਜੀ। ਇਹ ਹੈ ਵਣ ਦਾ ਦਰਖਤ ਜਿੱਥੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਗੁਪਤਸਰ ਦੀ ਧਰਤੀ ਤੇ।
ਜੇ ਮੈਨੂੰ ਭੁਲੇਖਾ ਨਾ ਪਿਆ ਮੇਰੇ ਸਤਿਗੁਰਾਂ ਦਾ ਪਰਿਵਾਰ ਤਾਂ ਨਹੀਂ? ਕਹਿੰਦੀ ਹਾਂ ਪੁੱਤਰਾ, ਸਤਿਗੁਰਾਂ ਦਾ ਪਰਿਵਾਰ ਹੀ ਹੈ।
ਗੁਪਤਸਰ ਜ਼ਿਲ੍ਹਾ ਮੁਕਤਸਰ ਸਾਹਿਬ, ਜੋ ਭਲਾਈਆਣੇ ਤੇ ਛੱਤਿਆਣੇ ਦੇ ਸੰਨ ਦੇ ਵਿੱਚ ਹੈ।
ਅੱਗ ਮਚਾਈ ਹੈ ਕੁੰਬੇ ਮਾਸ਼ਕੀ ਨੇ, ਚੁਕਾਈ ਹੈ।
ਤੇ ਇੱਥੇ ਮਹਾਰਾਜ ਜੀ ਗੁਰੂਆਂ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਨਾਲ ਇੱਕ ਬ੍ਰਾਹਮਣੀ ਦਾ ਘਰ ਵੱਜਦਾ ਪਸ਼ੂ ਮਰਿਆ ਹੋਇਆ, ਜਾ ਕੇ ਕਿਹਾ, ਭੈਣ ਜੀ, ਸਤਿਗੁਰਾਂ ਦਾ ਪਰਿਵਾਰ ਵਿਛੋੜਾ ਗਿਆ ਤੇ ਉਹਨਾਂ ਦੇ ਦੋ ਛੋਟੇ ਮਾਤਾ ਮੇਰੇ ਪਾਤਸ਼ਾਹ ਜੀ ਮੇਰੀ ਝੁੱਗੀ ਵਿੱਚ ਪਹੁੰਚੇ ਨੇ।
ਕਰੋ ਦਰਸ਼ਨ ਇਸ ਵਣ ਦੇ। ਦੇਖੋ ਜੀ, ਪਤਾ ਨਹੀਂ ਕਿੰਨਾ ਪੁਰਾਣਾ ਇਹ ਵਣ ਦਾ ਦਰਖਤ ਹੈ। ਦੇਖੋ ਹਰਾ ਭਰਿਆ ਖੜਾ ਵਾਹਿਗੁਰੂ। ਮਾੜੀਆਂ ਮੋਟੀਆਂ ਡਾਹਣੀਆਂ ਡੂਹਣੀਆਂ ਥੱਲੇ ਛਾਂਗ ਦਿੰਦੇ ਆ।
ਭਾਗਾਂ ਵਾਲੇ ਅੱਜ ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆ।
ਤੇ ਦੇਖੋ,
ਉਹਨੇ ਕਿਹਾ, ਲక్ష్ਮੀ ਸੀ ਉਹਦਾ ਨਾਂ, ਕਹਿੰਦੀ ਪੁੱਤਰਾ ਮੇਰਾ ਛੋਟਿਆ ਵੀਰਾ, ਤੂੰ ਜਾ ਕੇ ਅੱਗ ਮਚਾ ਕੇ ਅੱਗ ਸਕਾ ਗੁਰੂ ਦੇ ਪਰਿਵਾਰ ਨੂੰ ਤੇ ਮੈਂ ਪ੍ਰਸ਼ਾਦਾ ਤਿਆਰ ਕਰਕੇ, ਦੁੱਧ ਤਿਆਰ ਕਰਕੇ ਲਿਆਉਣੀ ਹੈ।
ਦੇਖੋ ਜੀ, ਕਹਿ ਦਿੰਦੇ ਆ ਵਣਾਂ ਦੇ ਦਰਖਤ ਜਿਹੜੇ ਖਤਮ ਹੋ ਗਿਆ। ਬਾਈ ਜੀ ਨਹੀਂ ਖਤਮ ਹੋਏ। ਦੇਖੋ ਹਰਿਆ ਭਰਿਆ ਦਰਖਤ ਆ ਵਣ ਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਪ੍ਰਸ਼ਾਦਾ ਛਕਾਇਆ ਰਾਤ ਨੂੰ, ਥੋੜਾ ਪ੍ਰਸ਼ਾਦਾ ਛਕਾਇਆ ਤੇ ਕੁੰਬੇ ਮਾਸ਼ਕੀ ਤੁਰ ਪਿਆ, ਕੋਈ ਇਹਨਾਂ ਦੇ ਪਰਿਵਾਰ ਨੂੰ ਮਿਲਾਉਣ ਵਾਲਾ ਕੋਈ ਮਿਲ ਜਾਵੇ।
ਵਾਹਿਗੁਰੂ, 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 ਵਾਹਿਗੁਰੂ,
ਕੁਦਰਤ ਦਾ ਭਾਣਾ ਹੈ, ਗੰਗੂ ਮਿਲ ਗਿਆ।
ਵਾਹਿਗੁਰੂ, ਵਾਹਿਗੁਰੂ ਬਾਬਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਗੰਗੂ ਪਹਿਲਾਂ ਹੀ ਬੇਈਮਾਨ ਸੀ। ਉਹਨਾਂ ਨੂੰ ਪਤਾ, ਉਹਨੂੰ ਪਤਾ ਲੱਗ ਗਿਆ ਸਤਿਗੁਰਾਂ ਦਾ ਪਰਿਵਾਰ ਵਿਛੜਿਆ।
ਦੇਖੋ ਛੋਟੇ ਛੋਟੇ ਬੱਚੇ ਵੀ ਤੇ ਦਰਸ਼ਨ ਕਰਦੇ ਆ ਇਸ ਜਗ੍ਹਾ ਤੇ।
ਉਹ ਜਾ ਕੇ ਤੇ ਕੁੰਬੇ ਮਾਸ਼ਕੀ ਨੇ ਕਿਹਾ, ਸਤਿਗੁਰਾਂ ਦਾ ਪਰਿਵਾਰ ਵਿਛੜ ਗਿਆ, ਉਹ ਦੋ ਛੋਟੇ ਸਾਹਿਬਜ਼ਾਦੇ ਤੇ ਉਹਨਾਂ ਦੀ ਬਿਰਧ ਮਾਤਾ। ਮੇਰਾ ਪਿੰਡ ਤੋਂ 2-2.5 ਕਿਲੋਮੀਟਰ ਤੋਂ 3 ਮੀਲ ਦੇ ਮੀਲ ਉਸ ਟਾਈਮ ਸੀ।
ਲਓ ਜੀ, ਦਰਸ਼ਨ ਕਰਕੇ ਵਣ ਦੇ ਦਰਖਤ ਦੇ ਪਰਿਕਰਮਾ ਹੋ ਗਈਆਂ ਸਰੋਵਰ ਦੀਆਂ ਤੇ ਸੰਗਤਾਂ ਪਹੁੰਚ ਰਹੀਆਂ ਹੁੰਮ ਹੁਮਾ ਕੇ।
ਮੈਂ ਉੱਥੇ ਚਲੋ ਮੇਰੇ ਨਾਲ, ਤੁਹਾਡੀ ਪਨਾਹ ਵਾਸਤੇ ਬੜੀ ਵਧੀਆ ਜਗ੍ਹਾ ਹੈ। ਨਾਲ ਲੈ ਗਿਆ।
ਅੱਜ ਮੱਸਿਆ ਦਾ ਜਿਹੜਾ ਪਵਿੱਤਰ ਦਿਹਾੜਾ ਹੈ।
ਮਾਤਾ ਜੀ ਕੋਲ ਕੁਝ ਮੋਹਰਾਂ ਸਨ, ਕੁਝ ਮਾਇਆ ਸੀ। ਉਹ ਗੰਗੂ ਵੇਖ ਕੇ ਮਾਇਆ ਤੇ ਮੋਹਰਾਂ ਨੂੰ ਬੇਈਮਾਨ ਹੋ ਗਿਆ।
ਇਹ ਮੱਸਿਆ ਇੱਥੇ ਹਰ ਮੱਸਿਆ ਲੱਗਦੀ ਹੈ, ਹਰ।